ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਇੱਕ ਬਹੁਤ ਹੀ ਆਸਾਨ ਜਿਹਾ ਉਪਾਅ ਦੱਸਣ ਵਾਲੇ ਹਾਂ ਜੀ। ਇਸ ਨੂੰ ਜੇਕਰ ਤੁਸੀਂ ਕਰਦੇ ਹੋ ਤਾਂ ਤੁਹਾਡੇ ਵਿਆਹ ਵਿੱਚ ਜੋ ਵੀ ਮੁਸ਼ਕਲਾਂ ਪਰੇਸ਼ਾਨੀਆਂ ਆ ਰਹੀਆਂ ਹਨ ਜਾਂ ਫਿਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਤਾਂ ਬਹੁਤ ਹੀ ਆਸਾਨੀ ਦੇ ਨਾਲ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਸੰਗਤ ਜੀ, ਉਪਾਅ ਬਹੁਤ ਹੀ ਜ਼ਿਆਦਾ ਆਸਾਨ ਹੈ, ਕੋਈ ਵੀ ਵਿਅਕਤੀ ਇਸ ਨੂੰ ਕਰ ਸਕਦਾ ਹੈ। ਇਸ ਉਪਾਅ ਨੂੰ ਮਾਤਾ-ਪਿਤਾ ਵੀ ਆਪਣੇ ਬੱਚਿਆਂ ਲਈ ਕਰ ਸਕਦੇ ਨੇ ਤੇ ਜੇਕਰ ਮਾਤਾ-ਪਿਤਾ ਕਿਸੇ ਕਾਰਨ ਕਰਕੇ ਨਹੀਂ ਕਰ ਰਹੇ ਜਾਂ ਬੱਚੇ ਖੁਦ ਕਰਨਾ ਚਾਹੁੰਦੇ ਹਨ ਤਾਂ ਉਹ ਵੀ ਆਪਣੇ ਜਲਦੀ ਵਿਆਹ ਲਈ ਕਰ ਸਕਦੇ ਹਨ। ਤਾਂ ਸਾਧ ਸੰਗਤ ਜੀ, ਸਾਰੀ ਹੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸਰਵਣ ਕਰ ਲੈਣਾ, ਕਿਉਂਕਿ ਜਦੋਂ ਤੁਸੀਂ ਅੱਧੀ ਅਧੂਰੀ ਵੀਡੀਓ ਦੇਖਦੇ ਹੋ ਤਾਂ ਤੁਹਾਨੂੰ ਉਪਾਅ ਦੀ ਪੂਰੀ ਚੰਗੀ ਤਰ੍ਹਾਂ ਸਮਝ ਨਹੀਂ ਆਉਂਦੀ ਕਿ ਇਸ ਉਪਾਅ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਕਰਨਾ ਹੈ। ਫਿਰ ਤੁਸੀਂ ਜਿੰਨਾ ਕੁ ਸੁਣਿਆ ਹੁੰਦਾ ਹੈ, ਤੁਸੀਂ ਉਸ ਤਰੀਕੇ ਦੇ ਨਾਲ ਹੀ ਉਪਾਅ ਨੂੰ ਕਰ ਲੈਂਦੇ ਹੋ, ਭਾਵ ਕਿ ਗਲਤ ਤਰੀਕੇ ਦੇ ਨਾਲ ਕਰਦੇ ਹੋ, ਜਿਸ ਕਰਕੇ ਤੁਹਾਡੀ ਸਮੱਸਿਆ ਦਾ ਤੁਹਾਨੂੰ ਕੋਈ ਵੀ ਹੱਲ ਨਹੀਂ ਮਿਲਦਾ, ਸਗੋਂ ਤੁਹਾਡੀ ਸਮੱਸਿਆ ਹੋਰ ਜ਼ਿਆਦਾ ਵੱਧ ਜਾਂਦੀ ਹੈ। ਇਸ ਲਈ ਸਿਆਣੇ ਕਹਿੰਦੇ ਹਨ ਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਤਾਂ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ ਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰਪੂਰ ਹੋ ਜਾਵੇ। ਤਾਂ ਸਾਧ ਸੰਗਤ ਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਉਪਾਅ ਤਾਂ ਕਰ ਲੈਂਦੇ ਹਾਂ, ਪਰ ਜੇਕਰ ਅਸੀਂ ਉਸ ਵਿੱਚ ਥੋੜੀ ਜਿਹੀ ਵੀ ਗਲਤੀ ਕਰ ਲੈਂਦੇ ਹਾਂ ਤਾਂ ਸਾਡੇ ਤੋਂ ਜੋ ਕਾਰਜ ਹੁੰਦੇ ਹਨ ਉਹ ਨਹੀਂ ਬਣਦੇ। ਫਿਰ ਤੁਸੀਂ ਕਹਿਣ ਲੱਗਦੇ ਹੋ ਕਿ ਉਪਾਅ ਹੀ ਬੇਕਾਰ ਹੈ, ਇਹ ਕੰਮ ਨਹੀਂ ਕਰਦਾ। ਇਸ ਲਈ ਤੁਹਾਨੂੰ ਇਹ ਕਹਿਣਾ ਚਾਹਾਂਗੇ ਕਿ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਆ ਕਰੋ, ਉਸ ਤੋਂ ਬਾਅਦ ਹੀ ਉਪਾਅ ਕਰੋ। ਤਾਂ ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਓ ਹੁਣ ਦੱਸਦੇ ਹਾਂ ਕਿ ਉਪਾਅ ਕਿਵੇਂ ਕਰਨੇ ਹਨ। ਇਸ ਲਈ ਤੁਹਾਨੂੰ ਇੱਕ ਗਲਾਸ ਪਾਣੀ ਦਾ ਚਾਹੀਦਾ ਹੈ ਅਤੇ ਚਾਹੀਦਾ ਹੈ ਕਪੂਰ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗਲਾਸ ਪਾਣੀ ਤੇ ਫਿਰ ਕਪੂਰ ਲੈ ਲੈਣਾ ਹੈ। ਸੰਗਤ ਜੀ, ਜਲ ਜੋ ਹੈ ਉਹ ਤੁਸੀਂ ਸਾਰੇ ਜਾਣਦੇ ਹੋ ਕਿ ਦੇਵਤਾ ਹੈ ਸਾਡਾ, ਤਾਂ ਤੁਹਾਨੂੰ ਵੱਖਰੇ ਤੌਰ ਤੇ ਈਸ਼ਵਰ ਦੀ ਕਿਰਪਾ ਪ੍ਰਾਪਤ ਕਰਨ ਲਈ ਜ਼ਰੂਰਤ ਨਹੀਂ ਪਵੇਗੀ। ਜਲ ਦੇਵਤਾ ਹੀ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਨਗੇ। ਜ਼ਿਆਦਾ ਕੁਝ ਕਰਨ ਦੀ ਜ਼ਰੂਰਤ ਨਹੀਂ ਹੈ। ਤਾਂ ਕੀ ਕਰਨਾ ਹੋਵੇਗਾ? ਕਿਸੇ ਵੀ ਦਿਨ, ਜਿਸ ਦਿਨ ਵੀ ਤੁਹਾਨੂੰ ਸਮਾਂ ਮਿਲਦਾ ਹੈ, ਇਹ ਉਪਾਅ ਕਰ ਲਿਓ। ਤੁਹਾਨੂੰ ਚਮਤਕਾਰ 24 ਘੰਟਿਆਂ ਵਿੱਚ ਦੇਖਣ ਨੂੰ ਮਿਲੇਗਾ, 100% ਮਿਲੇਗਾ। ਬਸ ਵਿਸ਼ਵਾਸ ਰੱਖੋ, ਮਨ ਵਿੱਚ ਸ਼ਰਧਾ ਰੱਖੋ।
ਕਿਉਂਕਿ ਵਿਸ਼ਵਾਸ ਨਾਲ ਕੀਤਾ ਗਿਆ ਕੋਈ ਵੀ ਕੰਮ ਬੇਕਾਰ ਨਹੀਂ ਜਾਂਦਾ। ਤਾਂ ਇਹ ਤਾਂ ਪਹਿਲਾਂ ਦੱਸ ਦਿੱਤਾ ਹੈ ਕਿ ਇਹ ਉਪਾਅ ਕੋਈ ਵੀ ਕਰ ਸਕਦਾ ਹੈ, ਯਾਨੀ ਕਿ ਮਾਤਾ ਪਿਤਾ ਵੀ ਕਰ ਸਕਦੇ ਹਨ ਤੇ ਬੱਚੇ ਵੀ ਆਪਣੇ ਵਿਆਹ ਦੇ ਵਿੱਚ ਚੱਲ ਰਹੀਆਂ ਰੁਕਾਵਟਾਂ ਨੂੰ ਖੁਦ ਦੂਰ ਕਰਨ ਦੇ ਲਈ ਇਸ ਉਪਾਅ ਨੂੰ ਕਰ ਸਕਦੇ ਨੇ। ਉਪਾਅ ਕਰਨ ਲਈ ਤੁਹਾਨੂੰ ਲੈਣੀਆਂ ਹੋਣਗੀਆਂ 2 ਕਪੂਰ ਦੀਆਂ ਟਿੱਕੀਆਂ। ਤਾਂ 2 ਕਪੂਰ ਦੀਆਂ ਟਿੱਕੀਆਂ ਲੈ ਲਵਾਂਗੇ ਤੇ ਨਾਲ ਹੀ ਇੱਕ ਗਲਾਸ ਪਾਣੀ। ਬਸ ਇੰਨੀਆਂ ਹੀ ਚੀਜ਼ਾਂ ਤੁਹਾਨੂੰ ਲੈਣੀਆਂ ਹਨ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਜੋ ਉਪਾਅ ਹੈ ਇਹ ਤੁਹਾਨੂੰ ਕਰਨਾ ਹੋਵੇਗਾ ਰਾਤ ਦੇ ਵਿੱਚ। ਜੀ ਹਾਂ, ਰਾਤ ਵਿੱਚ ਕਰਨਾ ਹੈ, ਜਿਸ ਦਿਨ ਕਰੋ ਪਰ ਰਾਤ ਵਿੱਚ ਹੀ ਕਰਨਾ ਹੈ। ਪੂਰੇ ਹਫ਼ਤੇ ਵਿੱਚ ਕਿਸੇ ਵੀ ਦਿਨ ਕਰੋ, ਨਤੀਜਾ ਤੁਹਾਨੂੰ ਮਿਲੇਗਾ ਹੀ ਮਿਲੇਗਾ। ਤਾਂ ਰਾਤ ਵਿੱਚ ਤੁਹਾਨੂੰ ਇੱਕ ਗਲਾਸ ਪਾਣੀ ਚਾਹੀਦਾ ਹੈ ਤੇ 2 ਕਪੂਰ ਦੀਆਂ ਟਿੱਕੀਆਂ ਚਾਹੀਦੀਆਂ ਹਨ। ਤੇ ਸੰਗਤ ਜੀ, ਇੱਥੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਮੰਨ ਲਓ ਕਿ ਤੁਹਾਡੇ ਬੱਚੇ ਜਿਸ ਦੇ ਵਿਆਹ ਵਿੱਚ ਰੁਕਾਵਟਾਂ ਆ ਰਹੀਆਂ ਹਨ, ਦੇਰੀ ਚੱਲ ਰਹੀ ਹੈ, ਜੇਕਰ ਉਹ ਕਿਤੇ ਬਾਹਰ ਰਹਿੰਦੇ ਹਨ, ਬਾਹਰਲੀ ਕੰਟਰੀ ਵਿੱਚ ਰਹਿੰਦੇ ਹਨ, ਬਾਹਰ ਕੰਮ ਕਰ ਰਹੇ ਹੋਣ, ਤਾਂ ਉਹ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਉਹਨਾਂ ਨੂੰ ਵੀ ਕਰਨਾ ਆਸਾਨ ਹੈ, ਤਾਂ ਉਹਨਾਂ ਨੂੰ ਵੀ ਇਹ ਕਰ ਲੈਣਾ ਚਾਹੀਦਾ ਹੈ ਆਪਣੀ ਖੁਦ ਦੀ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ, ਕਿਉਂਕਿ ਇਹ ਸਮੱਸਿਆ ਕੋਈ ਛੋਟੀ ਨਹੀਂ ਹੈ, ਬਹੁਤ ਵੱਡੀ ਸਮੱਸਿਆ ਹੈ। ਜਦੋਂ ਲਗਾਤਾਰ ਵਿਆਹ ਵਿੱਚ ਦੇਰੀ ਚੱਲ ਰਹੀ ਹੁੰਦੀ ਹੈ ਤਾਂ ਇਸ ਨਾਲ ਬੱਚੇ ਦੀ ਪੂਰੀ ਜ਼ਿੰਦਗੀ ਪ੍ਰਭਾਵਿਤ ਹੁੰਦੀ ਹੈ। ਚਾਹੇ ਤੁਹਾਡੀ ਕਿੰਨੀ ਵੀ ਉਮਰ ਹੋ ਗਈ ਹੋਵੇ, ਤੁਸੀਂ ਇੱਕ ਵਾਰ ਕਰਕੇ ਜ਼ਰੂਰ ਦੇਖਣਾ, ਯਕੀਨ ਮੰਨਿਓ ਇਸ ਉਪਾਅ ਦੇ ਨਾਲ ਤੁਹਾਡੀ ਹਰ ਇੱਛਾ ਪੂਰੀ ਹੋਵੇਗੀ। ਤਾਂ ਜਿਵੇਂ ਹੀ ਰਾਤ ਹੋ ਜਾਵੇ, ਬੱਚੇ ਹੋਣ ਤਾਂ ਉਹ ਆਪਣੇ ਕਮਰੇ ਵਿੱਚ ਇੱਕ ਗਲਾਸ ਪਾਣੀ ਲੈ ਜਾਣ। ਗਿਲਾਸ ਕੋਈ ਵੀ ਹੋਵੇ, ਕੱਚ ਦਾ ਹੋਵੇ, ਸਟੀਲ ਦਾ ਹੋਵੇ, ਭਾਵ ਕਿ ਤੁਸੀਂ ਕਿਸੇ ਵੀ ਧਾਤੂ ਦਾ ਗਿਲਾਸ ਲੈ ਸਕਦੇ ਹੋ, ਕੋਈ ਸਮੱਸਿਆ ਨਹੀਂ ਹੈ। ਕੋਈ ਵੀ ਇੱਕ ਗਲਾਸ ਪਾਣੀ ਲੈ ਜਾਣਾ ਤੇ 2 ਕਪੂਰ ਦੀਆਂ ਟਿੱਕੀਆਂ ਲੈ ਜਾਣਾ। ਹੁਣ ਜਦੋਂ ਤੁਸੀਂ ਸੌਂ ਤਾਂ ਦੋਵੇਂ ਚੀਜ਼ਾਂ ਲੈ ਜਾ ਕੇ ਆਪਣੇ ਸਿਰਹਾਣੇ ਵੱਲ ਇੱਕ ਗਲਾਸ ਪਾਣੀ ਰੱਖਣਾ ਹੈ। ਤੇ ਜੇਕਰ ਮਾਂ ਇਸ ਉਪਾਅ ਨੂੰ ਕਰ ਰਹੀ ਹੋਵੇ ਤਾਂ ਬੱਚੇ ਦੇ ਘਰ ਵਿੱਚ ਹੋਣ ਤਾਂ ਮਾਂ ਨੂੰ ਦੇਖੋ, ਇਸ ਇੱਕ ਗਲਾਸ ਪਾਣੀ ਨੂੰ ਬੱਚੇ ਦੇ ਸਿਰਹਾਣੇ ਹੀ ਰੱਖਣਾ ਚਾਹੀਦਾ ਹੈ। ਤਾਂ ਮਾਂ ਇਸ ਇੱਕ ਗਲਾਸ ਪਾਣੀ ਨੂੰ ਬੱਚੇ ਦੇ ਸਿਰਹਾਣੇ ਰੱਖ ਦਵੇ ਤੇ 2 ਕਪੂਰ ਦੀਆਂ ਟਿੱਕੀਆਂ ਵਿੱਚੋਂ ਇੱਕ ਕਪੂਰ ਦੀ ਟਿੱਕੀ ਇਸ ਗਲਾਸ ਵਾਲੇ ਪਾਣੀ ਦੇ ਵਿੱਚ ਪਾ ਦੇਵੇ ਤੇ ਇੱਕ ਕਪੂਰ ਦੀ ਟਿੱਕੀ ਬੱਚੇ ਦੇ ਸਿਰਹਾਣੇ ਦੇ ਹੇਠਾਂ ਰੱਖਦੇ ਹੋਏ ਬਸ ਇੰਨਾ ਹੀ ਕੰਮ ਕਰਨਾ ਹੈ। ਤੇ ਮੰਨ ਲਓ ਬੱਚੇ ਘਰ ਤੋਂ ਕਿਤੇ ਦੂਰ ਰਹਿੰਦੇ ਹੋਣ, ਕੋਈ ਕੰਮ ਦੀ ਵਜ੍ਹਾ ਕਰਕੇ ਬਾਹਰ ਰਹਿੰਦੇ ਹਨ, ਤਾਂ ਫਿਰ ਤੁਸੀਂ ਆਪਣੇ ਮਨ ਵਿੱਚ ਬੱਚਿਆਂ ਦੇ ਜਲਦੀ ਵਿਆਹ ਦੀ ਮਨੋਕਾਮਨਾ ਕਰਦੇ ਹੋਏ ਤੁਸੀਂ ਜਲਦ ਤੁਹਾਨੂੰ ਜਲ ਦੇਵਤਾ ਨੂੰ ਨਮਸਕਾਰ ਕਰਕੇ ਤੇ ਉਹਨਾਂ ਤੋਂ ਆਪਣੀ ਮਨ ਦੀ ਇੱਛਾ ਹੈ ਬੱਚੇ ਦੇ ਵਿਆਹ ਨੂੰ ਲੈ ਕੇ ਉਸ ਨੂੰ ਪੂਰੀ ਕਰਨ ਲਈ ਪ੍ਰਾਰਥਨਾ ਕਰਦੇ ਹੋਏ ਇੱਕ ਗਲਾਸ ਪਾਣੀ ਆਪਣੇ ਬੱਚੇ ਦੇ ਨਾਮ ਦਾ ਸੰਕਲਪ ਲੈਂਦੇ ਹੋਏ ਆਪਣੇ ਸਿਰਹਾਣੇ ਰੱਖ ਲਓ, ਜਾਣੀ ਮਾਂ ਆਪਣੇ ਸਿਰਹਾਣੇ ਰੱਖੇਗੀ। ਜਦੋਂ ਬੱਚੇ ਕੋਲ ਨਾ ਹੋਣ, ਘਰ ਤੋਂ ਬਾਹਰ ਰਹਿੰਦੇ ਹੋਣ, ਉਦੋਂ ਫਿਰ ਇੱਕ ਕਪੂਰ ਦੀ ਟਿੱਕੀ ਉਸੇ ਗਲਾਸ ਦੇ ਪਾਣੀ ਵਿੱਚ ਪਾ ਦਿਓ ਤੇ ਜਿਵੇਂ ਦੱਸਿਆ ਹੈ ਕਿ ਇੱਕ ਕਪੂਰ ਦੀ ਟਿੱਕੀ ਤੁਸੀਂ ਆਪਣੇ ਸਿਰਹਾਣੇ ਦੇ ਹੇਠਾਂ ਰੱਖ ਲਓ, ਕੋਈ ਵੀ ਉਲਝਣ ਵਿੱਚ ਨਹੀਂ ਪੈਣਾ। ਮਾਂ ਵੀ ਇਸ ਨੂੰ ਆਪਣੇ ਸਿਰਹਾਣੇ ਦੇ ਹੇਠਾਂ ਰੱਖ ਸਕਦੀ ਹੈ ਤੇ ਜਦੋਂ ਬੱਚੇ ਕੋਲ ਨਾ ਹੋਣ ਤੇ ਰੱਖਣ ਤੋਂ ਬਾਅਦ ਤੁਸੀਂ ਸੌਂ ਜਾਓ। ਬਸ ਇੰਨਾ ਕੰਮ ਰਾਤ ਨੂੰ ਸੌਣ ਤੋਂ ਪਹਿਲਾਂ ਤੁਹਾਨੂੰ ਕਰ ਲੈਣਾ ਹੈ ਤੇ ਸਵੇਰੇ ਜਲਦੀ ਉੱਠੋ ਤੇ ਜਿਵੇਂ ਤੁਸੀਂ ਉੱਠਦੇ ਹੋ, ਇਹ ਜੋ ਇੱਕ ਕਪੂਰ ਦੀ ਟਿੱਕੀ ਵਾਲਾ ਜਲ ਹੈ, ਇਸ ਵਿੱਚ ਕਪੂਰ ਦੀ ਟਿੱਕੀ ਤੁਸੀਂ ਪਾਈ ਹੈ ਤਾਂ ਤੁਸੀਂ ਇਸ ਕਮਰੇ ਵਿੱਚ ਇਸ ਨੂੰ ਰੱਖਿਆ ਹੈ। ਮੰਨ ਲਓ ਬੱਚੇ ਜੇਕਰ ਖੁਦ ਕਰ ਰਹੇ ਹੋਣ ਤਾਂ ਖੁਦ ਦੇ ਕਮਰੇ ਤੋਂ, ਅਤੇ ਜੇਕਰ ਮਾਂ ਨੇ ਆਪਣੇ ਕਮਰੇ ਦੇ ਵਿੱਚ ਰੱਖਿਆ ਹੋਵੇ ਤਾਂ ਆਪਣੇ ਕਮਰੇ ਤੋਂ ਉਸ ਨੂੰ ਚੁੱਕੋ ਤੇ ਆਪਣੇ ਹੀ ਕਮਰੇ ਤੋਂ ਇਸ ਦੀ ਸ਼ੁਰੂਆਤ ਕਰੋ ਛਿੜਕਾਅ ਕਰਨ ਦੀ। ਤਾਂ ਇੰਨਾ ਸਮਝ ਜਾਣਾ ਕਿ ਬੱਚੇ ਦੇ ਕਮਰੇ ਤੋਂ ਚੁੱਕਿਆ ਹੈ ਤਾਂ ਬੱਚੇ ਦੇ ਕਮਰੇ ਤੋਂ ਛਿੜਕਾਅ ਕਰਨਾ ਸ਼ੁਰੂ ਕਰ ਦਿਓ। ਬੱਚੇ ਖੁਦ ਹੋਣ ਤਾਂ ਉਹ ਆਪਣੇ ਕਮਰੇ ਤੋਂ ਛਿੜਕਾਅ ਕਰਨਾ ਸ਼ੁਰੂ ਕਰ ਲੈਣ। ਪੂਰੇ ਛਿੜਕਾਅ ਕਰਦੇ ਹੋਏ ਘਰ ਦੇ ਅਖੀਰ ਵਿੱਚ ਜਲ ਨੂੰ ਆ ਕੇ ਤੇ ਮੇਨ ਗੇਟ ਜਾਣੀ ਤੁਹਾਡੇ ਘਰ ਦਾ ਜੋ ਮੁੱਖ ਦਰਵਾਜ਼ਾ ਹੈ ਉੱਥੇ ਪਾਉਣਾ ਹੈ। ਇਹ ਕਪੂਰ ਵਾਲਾ ਜਲ ਜੋ ਹੈ ਇਸ ਨੂੰ ਤੁਹਾਨੂੰ ਮੇਨ ਗੇਟ ਤੇ ਪਾਉਣਾ ਹੈ। ਇਸ ਨਾਲ ਤੁਸੀਂ ਸਮਝ ਰਹੇ ਹੋ ਕਿ ਕੀ ਹੋ ਰਿਹਾ ਹੈ ਕਿ ਬੱਚਿਆਂ ਦੇ ਜਿੰਨੇ ਵੀ ਵਿਆਹ ਦੋਸ਼ ਹਨ, ਗ੍ਰਹਿ ਦੋਸ਼ ਹਨ, ਪਿੱਤਰ ਦੋਸ਼ ਹਨ, ਜਿੰਨੇ ਵੀ ਨੈਗੇਟਿਵਿਟੀ ਹੈ ਘਰ ਵਿੱਚ, ਮਾਂਗਲਿਕ ਕਾਰਜ ਨਹੀਂ ਹੋਣ ਦੀਆਂ ਗੱਲਾਂ ਹਨ, ਇਹ ਸਾਰੀਆਂ ਉਸ ਕਮਰੇ ਤੋਂ, ਬੱਚੇ ਦੇ ਰਿਹਾਇਸ਼ੀ ਕਮਰੇ ਤੋਂ ਲੈ ਕੇ ਜਾਂ ਮਾਂ ਦੇ ਰਿਹਾਇਸ਼ੀ ਕਮਰੇ ਤੋਂ ਲੈ ਕੇ ਮੇਨ ਗੇਟ ਤੱਕ ਬਾਹਰ ਆ ਰਹੀਆਂ ਹਨ। ਨੈਗੇਟਿਵਿਟੀ ਨੂੰ ਬਾਹਰ ਕਰਨ ਲਈ ਆਖਿਰ ਵਿੱਚ ਘਰ ਦਾ ਜੋ ਮੇਨ ਗੇਟ ਹੈ ਉੱਥੇ ਤੁਸੀਂ ਇਸ ਜਲ ਦਾ ਛਿੜਕਾਅ ਕਰ ਰਹੇ ਹੋ। ਜੋ ਸਿਰਹਾਣੇ ਦੇ ਹੇਠਾਂ ਤੁਸੀਂ ਕਪੂਰ ਦੀ ਟਿੱਕੀ ਰੱਖੀ ਸੀ ਉਸ ਨੂੰ ਤੁਸੀਂ ਮੇਨ ਗੇਟ ਤੇ ਲਿਆ ਕੇ ਕਿਸੇ ਮਿੱਟੀ ਦੇ ਬਰਤਨ ਦੇ ਵਿੱਚ, ਦੀਵੇ ਵਿੱਚ ਜਾਂ ਕਿਸੇ ਵੀ ਚੀਜ਼ ਵਿੱਚ, ਕੋਈ ਪਲੇਟ ਹੋਵੇ ਜਾਂ ਉਸ ਵਿੱਚ ਲਿਆ ਕੇ ਬਸ ਚੁੱਪਚਾਪ ਬਿਨਾਂ ਕੁਝ ਕਹੇ ਸੁਣੇ ਉਸ ਟਿੱਕੀ ਨੂੰ ਜਲਾ ਦਿਓ। ਜਲਾਉਣਾ ਕਿੱਥੇ ਹੈ? ਮੇਨ ਗੇਟ ਤੇ ਲਿਆ ਕੇ ਜੋ ਤੁਸੀਂ ਸਿਰਹਾਣੇ ਦੇ ਹੇਠਾਂ ਕਪੂਰ ਦੀ ਟਿੱਕੀ ਰੱਖੀ ਹੋਈ ਸੀ ਉਸ ਨੂੰ ਚੁੱਪਚਾਪ ਜਲਾ ਦੇਣਾ ਹੈ। ਤੇ ਸੰਗਤ ਜੀ, ਕੋਈ ਵੀ ਦਿਨ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖ ਲੈਣਾ, ਚਮਤਕਾਰ 2 ਤੋਂ 3 ਦਿਨਾਂ ਵਿੱਚ ਹੀ ਤੁਹਾਨੂੰ ਦਿਖਣ ਲੱਗੇਗਾ। ਜਿਸ ਰਿਸ਼ਤੇ ਦੀ ਗੱਲ ਚੱਲ ਰਹੀ ਹੋਵੇਗੀ ਉਹ ਖੁਦ ਚੱਲ ਕੇ ਤੁਹਾਡੇ ਨਾਲ ਰਿਸ਼ਤਾ ਪੱਕਾ ਕਰਨ ਦੀ ਗੱਲ ਕਰਨਗੇ। ਤਾਂ ਜ਼ਰੂਰ ਇਸ ਵਾਰ ਜਲ ਦੇਵਤਾ ਦਾ ਤੇ ਕਪੂਰ ਦਾ ਉਪਾਅ ਕਰਕੇ ਦੇਖਿਓ, ਤੁਹਾਨੂੰ ਇਸ ਦੇ ਨਤੀਜੇ 24 ਘੰਟਿਆਂ ਦੇ ਅੰਦਰ ਦਿਖਣਗੇ ਤੇ 100% ਨਤੀਜੇ ਮਿਲਣਗੇ ਤੇ ਪੋਜ਼ਿਟਿਵ ਨਤੀਜੇ ਹੀ ਮਿਲਣਗੇ।
ਘਰ ਦੀ ਤੇ ਬੱਚਿਆਂ ਦੀ ਸਾਰੀ ਅਸ਼ੁਭ ਮੰਗਲਿਕ ਨੈਗੇਟਿਵਿਟੀ ਇੱਕਦਮ ਤੋਂ ਹਮੇਸ਼ਾ ਲਈ ਚਲੀ ਜਾਵੇਗੀ ਤੇ ਘਰ ਤੋਂ ਬਾਹਰ ਹੋ ਜਾਵੇਗੀ। ਜਲਦ ਤੁਹਾਡੇ ਘਰ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ ਤੇ ਵਿਆਹ ਫਿਕਸ ਹੋ ਜਾਵੇਗਾ। ਤੁਸੀਂ ਦੇਖੋਗੇ ਘਰ ਵਿੱਚ ਮੰਗਲ ਕਾਰਜ ਹੋਣਗੇ, ਘਰ ਵਿੱਚ ਖੁਸ਼ੀਆਂ ਆਉਣਗੀਆਂ, ਸ਼ੁਭ ਕਾਰਜ ਹੋਣਗੇ। ਤਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖ ਲੈਣਾ, ਤੁਹਾਡੀ ਹਰ ਮਨੋਕਾਮਨਾ, ਹਰ ਇੱਛਾ ਪੂਰੀ ਹੋਵੇਗੀ। ਬਸ ਸ਼ਰਤ ਇਹ ਹੈ ਕਿ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਹੈ। ਵਿਸ਼ਵਾਸ ਰੱਖੋ, ਪਰਮਾਤਮਾ ਤੇ ਭਰੋਸਾ ਰੱਖੋ। ਇਹ ਕਾਮਨਾ ਕਰਾਂਗੀ ਕਿ ਪਰਮਾਤਮਾ ਤੁਹਾਡੀ ਹਰ ਇੱਛਾ ਜਲਦੀ ਹੀ ਪੂਰੀ ਕਰ ਦੇਣ, ਤੁਹਾਨੂੰ ਆਪਣੀ ਪਸੰਦ ਦਾ ਜੀਵਨ ਸਾਥੀ ਮਿਲੇ ਤੇ ਤੁਹਾਡੇ ਘਰ ਜਲਦ ਹੀ ਸ਼ਹਿਨਾਈ ਵੱਜੇ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਅੱਗੇ ਵੀ ਹੋਰ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ ਤਾਂ ਜੋ ਉਹਨਾਂ ਦਾ ਵੀ ਭਲਾ ਹੋ ਸਕੇ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ। ਤਾਂ ਮਿਲਦੇ ਹਾਂ ਸੰਗਤ ਜੀ ਨਵੀਂ ਵੀਡੀਓ ਦੇ ਨਾਲ। ਤਾਂ ਆਓ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।